ਹਾਂਜੀ ਇਟਲੀ ਵਾਲਿਓ, ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਆਪਣਾ ਚੈਪਟਰ ਚੱਲ ਰਿਹਾ ਜੀ Obbligo ਤੇ ਉਹਦਾ ਨਵਾਂ scheda ਸਮਝਾਂਗੇ ਅੱਜ, ਜਿਸ ਦਾ ਨਾਮ ਆ Limite minimo di velocità। Limite ਹੁੰਦਾ ਆ ਜੀ ਲਿਮਿਟ, minimo ਹੁੰਦਾ ਆ ਮਿਨੀਮਮ, di velocità ਹੁੰਦਾ ਆ ਸਪੀਡ, ਯਾਨੀ ਕਿ ਮਿਨੀਮਮ ਸਪੀਡ ਦੀ ਲਿਮਿਟ ਇੱਥੇ ਲਾਈ ਗਈ ਆ। ਹੁਣ ਤੁਸੀਂ ਸੁਣਿਆ ਹੋਣਾ ਆ ਕਿ ਮੈਕਸਿਮਮ ਸਪੀਡ ਦੀ ਲਿਮਿਟ ਜਿਹੜੀ ਕਿ ਹੋ ਸਕਦੀ ਆ 90, 110, 130, ਲੇਕਿਨ ਇੱਥੇ ਆ ਮਿਨੀਮਮ ਸਪੀਡ, ਯਾਨੀ ਕਿ ਇਹ ਤੋਂ ਥੱਲੇ ਆਪਾਂ ਉਹ ਸੜਕ ਤੇ ਨਹੀਂ ਚੱਲ ਸਕਦੇ। ਇੱਥੇ ਤੁਸੀਂ ਉਹ ਵਹੀਕਲ ਲੈ ਕੇ ਨਹੀਂ ਜਾ ਸਕਦੇ ਜਿਹੜੇ 30 ਤੋਂ ਥੱਲੇ ਚੱਲਦੇ ਹੋਣ, ਜਿਵੇਂ ਸਿੰਪਲ ਸਾਈਕਲ ਹੋ ਗਈ, ਆਪਣਾ ਹੱਥ ਨਾਲ ਜਿਹੜੀ ਹੱਥ ਨਾਲ ਲੈ ਕੇ ਜਾਂਦੇ ਆ ਉਹ ਰੇਹੜੀ ਹੋ ਗਈ, ਉਹ ਆਪਾਂ ਇਸ ਸੜਕ ਦੇ ਉੱਤੇ ਨਹੀਂ ਲੈ ਕੇ ਜਾ ਸਕਦੇ। ਇੱਥੇ ਸਿਰਫ ਆਪਾਂ ਉਹ ਵਹੀਕਲ ਲੈ ਕੇ ਜਾ ਸਕਦੇ ਹਾਂ ਜਿਹੜੇ 30 ਤੋਂ ਉੱਤੇ ਚੱਲਦੇ ਹੋਣ। ਓਕੇ, ਪੜ੍ਹਦੇ ਹਾਂ ਜੀ ਇਹਦੇ ਸਵਾਲ। ਪਹਿਲਾ ਸਵਾਲ, In presenza del segnale raffigurato, ਜਿਹੜਾ ਸਾਈਨ ਬੋਰਡ ਤੁਸੀਂ ਦੇਖ ਰਹੇ ਹੋ ਇਹਦੀ ਮੌਜੂਦਗੀ ਵਿੱਚ è consentito ਹੁੰਦਾ ਆ ਜੀ ਇਜਾਜ਼ਤ। ਜਿੱਥੇ ਸਾਈਨ ਬੋਰਡ ਲੱਗੀ ਹੋਵੇ ਉੱਥੇ ਇਜਾਜ਼ਤ ਹੁੰਦੀ ਆ marciare ਚੱਲਣ ਦੀ alla velocità di 40 chilometri। ਜਿੱਥੇ ਤੁਹਾਨੂੰ ਇਹ ਸਾਈਨ ਬੋਰਡ ਮਿਲੇਗਾ ਉੱਥੇ ਇਜਾਜ਼ਤ ਹੁੰਦੀ ਆ 40 ਕਿਲੋਮੀਟਰ ਦੀ ਰਫ਼ਤਾਰ ਨਾਲ ਚੱਲਣ ਦੀ। Vero, ਕਿਉਂਕਿ ਇੱਥੇ ਮਿਨੀਮਮ ਸਪੀਡ 30 ਦੀ ਆ, ਆਪਾਂ 30 ਤੋਂ ਉੱਤੇ ਚੱਲ ਸਕਦੇ ਹਾਂ। ਅਗਲਾ ਸਵਾਲ, Segnale raffigurato indica, ਇਹ ਸਿਗਨਲ ਸਾਨੂੰ ਦੱਸਦਾ ਆ, ਇਸ਼ਾਰਾ ਕਰਦਾ ਆ limite di velocità, speed limit ਬਾਰੇ, al di sotto, sotto ਹੁੰਦਾ ਆ ਜੀ ਥੱਲੇ, ਉਸ ਸਪੀਡ ਲਿਮਿਟ ਬਾਰੇ ਦੱਸਦਾ ਆ ਜਿਸ ਤੋਂ ਥੱਲੇ vietato circolare ਹੁੰਦਾ ਹੈ ਜੀ ਚੱਲਣ ਦੀ ਮਨਾਹੀ। Vero, ਕਿਉਂਕਿ ਇਹ ਸਵਾਲ ਸਾਨੂੰ ਕਹਿ ਰਿਹਾ ਹੈ, ਇਹ ਜਿਹੜਾ ਸਾਈਨ ਬੋਰਡ ਆ ਸਾਨੂੰ ਦੱਸ ਰਿਹਾ ਆ ਉਹ ਸਪੀਡ ਬਾਰੇ ਜਿਸ ਤੋਂ ਥੱਲੇ ਆਪਾਂ ਨਹੀਂ ਚੱਲ ਸਕਦੇ। Vero। ਅਗਲਾ ਸਵਾਲ, Segnale raffigurato è un segnale di obbligo। Obbligo chapter ਪੜ੍ਹ ਰਹੇ ਹਾਂ ਆਪਾਂ ਤੇ obbligo ਦਾ ਹੀ ਇਹ ਸਾਈਨ ਬੋਰਡ ਹੈਗਾ ਆ। ਅਗਲਾ ਸਵਾਲ, Segnale raffigurato, ਦਿਖਾਇਆ ਗਿਆ ਸਿਗਨਲ impone di circolare, ਚੱਲਣ ਬਾਰੇ ਕਹਿ ਰਿਹਾ ਆ ad una velocità, ਇੱਕ ਸਪੀਡ ਦੇ ਉੱਤੇ, almeno ਹੁੰਦਾ ਆ ਜੀ ਘੱਟ ਤੋਂ ਘੱਟ। ਸਵਾਲ ਕਹਿ ਰਿਹਾ ਜਿਹੜਾ ਸਾਈਨ ਬੋਰਡ ਲੱਗਾ ਆ ਉਹ ਸਾਨੂੰ ਦੱਸ ਰਿਹਾ ਆ ਉਹ ਸਪੀਡ ਤੇ ਚੱਲਣ ਬਾਰੇ ਜਿਹੜੀ ਕਿ ਘੱਟ ਤੋਂ ਘੱਟ ਕਿੰਨੀ ਹੋਣੀ ਚਾਹੀਦੀ ਆ? 30 ਕਿਲੋਮੀਟਰ। ਸਵਾਲ ਆ vero। ਅਗਲਾ ਸਵਾਲ, Segnale raffigurato obbliga, ਜ਼ਰੂਰੀ ਆ, ਜਿੱਥੇ ਸਾਈਨ ਬੋਰਡ ਲੱਗਾ ਹੋਵੇ ਉੱਥੇ ਜ਼ਰੂਰੀ ਆ i veicoli, ਗੱਡੀਆਂ ਤੇ, ਵਹੀਕਲ ਤੇ, a mantenere almeno la velocità indicata। ਇੱਥੇ ਸਵਾਲ ਕਹਿ ਰਿਹਾ ਜਿਹੜਾ ਸਿਗਨਲ ਲੱਗਾ ਆ ਉੱਥੇ obbligo ਆ, ਜ਼ਰੂਰੀ ਆ ਉਹ ਸਪੀਡ ਨੂੰ ਮੇਨਟੇਨ ਕਰਨਾ, almeno ਘੱਟ ਤੋਂ ਘੱਟ, la velocità speed ਜਿਹੜੀ ਕਿ indicata ਦਿਖਾਈ ਗਈ ਆ। Vero। ਅਗਲਾ ਸਵਾਲ, ਓਕੇ, ਅਗਲਾ ਸਵਾਲ, Segnale raffigurato vieta, vieta ਹੁੰਦਾ ਹੈ ਜੀ ਮਨਾਹੀ, il transito ਹੁੰਦਾ ਆ ਚੱਲਣ ਦੀ। ਦਿਖਾਏ ਗਏ ਸਿਗਨਲ 'ਚ ਚੱਲਣ ਦੀ ਮਨਾਹੀ ਆ i veicoli, ਉਹਨਾਂ ਗੱਡੀਆਂ ਨੂੰ, che non siano in grado, ਜਿਹੜੀ ਚੱਲਣ ਦੀ ਹਾਲਤ ਵਿੱਚ ਨਹੀਂ ਹੈਗੀ, di osservare la prescrizione, ਜਿਹੜੀ ਕਿ ਸਾਨੂੰ ਇੱਥੇ ਲਿਮਿਟ ਦਈ ਗਈ ਆ ਮਿਨੀਮਮ ਸਪੀਡ ਦੀ, ਜੇਕਰ ਗੱਡੀ ਉਸ ਲਿਮਿਟ ਤੱਕ ਜਾਣ ਦੀ ਕਾਬਿਲ ਨਹੀਂ ਹੈਗੀ ਤੇ ਉੱਥੇ ਆਪਾਂ vietato il transito, ਚੱਲਣ ਦੀ ਉੱਥੇ ਸਾਨੂੰ ਮਨਾਹੀ ਲੱਗ ਜਾਂਦੀ ਆ। Vero? ਅਗਲਾ ਸਵਾਲ, segnale raffigurato, ਦਿਖਾਇਆ ਗਿਆ ਸਿਗਨਲ, consente, ਇਜਾਜ਼ਤ ਆ, di marciare alla velocità, ਉਹ ਸਪੀਡ ਦੇ ਉੱਤੇ ਜਿਹੜੀ ਕੀ ਆ 20 ਕਿਲੋਮੀਟਰ, ਯਾਨੀ ਕਿ ਸਾਨੂੰ ਇੱਥੇ 20 ਕਿਲੋਮੀਟਰ ਦੀ ਸਪੀਡ ਤੇ ਜਾਣ ਦੀ ਇਜਾਜ਼ਤ ਹੈਗੀ ਆ। Falso। ਅਗਲਾ ਸਵਾਲ, segnale raffigurato indica la fine del limite massimo di velocità। La fine ਹੁੰਦਾ ਹੈ ਜੀ ਖਤਮ ਹੋਣਾ ਤੇ limite massimo di velocità ਹੁੰਦਾ ਆ ਵੱਧ ਤੋਂ ਵੱਧ ਸਪੀਡ। ਇੱਥੇ ਸਾਨੂੰ ਸਾਈਨ ਬੋਰਡ ਇਹ ਦੱਸ ਰਿਹਾ ਹੈ ਕਿ ਵੱਧ ਤੋਂ ਵੱਧ ਸਪੀਡ ਖਤਮ ਹੋ ਰਹੀ ਹੈ ਇੱਥੇ, ਲਿਮਿਟ ਵੱਧ ਤੋਂ ਵੱਧ ਸਪੀਡ ਦੀ। Falso। ਅਗਲਾ ਸਵਾਲ, segnale raffigurato vieta, vieta ਹੁੰਦਾ ਹੈ ਜੀ ਮਨਾਹੀ, ਯਾਦ ਕਰ ਲਿਓ। Segnale raffigurato vieta di superare la velocità indicata। Sign board ਸਾਨੂੰ ਦੱਸ ਰਿਹਾ ਆ, ਜਿਹੜੀ ਸਾਈਨ ਬੋਰਡ ਤੇ ਸਾਨੂੰ ਸਪੀਡ ਦਿਖਾਈ ਗਈ ਆ, ਇਹ ਤੋਂ ਉੱਤੇ ਸਾਨੂੰ ਨਹੀਂ ਜਾਣਾ ਚਾਹੀਦਾ, ਆਪਾਂ ਇਹਦੇ ਉੱਤੋਂ ਨਹੀਂ ਜਾ ਸਕਦੇ 30 ਕਿਲੋਮੀਟਰ ਤੋਂ। Falso। ਅਗਲਾ ਸਵਾਲ, segnale raffigurato consente di marciare, ਇਜਾਜ਼ਤ ਦਿੰਦਾ ਹੈ ਸਾਨੂੰ ਚੱਲਣ ਦੀ, ad una velocità superiore ਹੁੰਦਾ ਹੈ ਜੀ ਜ਼ਿਆਦਾ, inferiore ਹੁੰਦਾ ਹੈ ਘੱਟ ਤੇ superiore ਹੁੰਦਾ ਹੈ ਜ਼ਿਆਦਾ। Consente di marciare, ਚੱਲਣ ਦੀ ਇਜਾਜ਼ਤ ਦਿੰਦਾ ਆ, ad una velocità, ਇੱਕ ਸਪੀਡ ਦੇ ਉੱਤੇ ਜਿਹੜੀ ਕਿ ਜ਼ਿਆਦਾ ਹੋਵੇ 30 ਕਿਲੋਮੀਟਰ ਤੱਕ। ਇੱਥੇ ਤੱਕ ਸਵਾਲ ਸਹੀ ਆ ਜੀ, 30 ਕਿਲੋਮੀਟਰ ਤੱਕ। ਉਹ ਤੋਂ ਬਾਅਦ ਕਹਿ ਰਿਹਾ senza alcun limite। Senza ਹੁੰਦਾ ਹੈ ਜੀ ਵਿਦਆਊਟ, alcun ਕਿਸੇ ਵੀ, limite limit ਤੋਂ, ਯਾਨੀ ਕਿ ਵਿਦਆਊਟ ਕਿਸੇ ਲਿਮਿਟ, ਆਪਾਂ ਬਿਨਾਂ ਲਿਮਿਟ ਤੋਂ ਕਿਸੇ ਵੀ ਸਪੀਡ ਤੇ ਚੱਲ ਸਕਦੇ ਹਾਂ 30 ਤੋਂ ਉੱਤੇ ਜਾ ਕੇ। Falso। ਅਗਲਾ ਸਵਾਲ, segnale raffigurato prescrive di marciare alla velocità costante di 30 km। ਇਹ ਸਵਾਲ ਸਾਨੂੰ ਕਹਿ ਰਿਹਾ ਹੈ ਕਿ ਜਿਹੜਾ ਸਾਈਨ ਬੋਰਡ ਤੁਸੀਂ ਦੇਖ ਰਹੇ ਹੋ, ਇਹ ਸਾਨੂੰ ਕਹਿੰਦਾ ਆ ਕਿ ਤੁਸੀਂ ਸਿਰਫ 30 ਤੇ ਕਨਸਟੈਂਟ ਹੋ ਕੇ ਚੱਲਣਾ ਆ, ਨਾ ਹੀ ਤੁਸੀਂ 20 ਤੇ 10 ਤੇ ਚੱਲ ਸਕਦੇ ਹੋ, ਨਾ ਹੀ ਕਿ ਉੱਤੇ ਘੱਟ ਨਹੀਂ ਚੱਲ ਸਕਦੇ ਤੇ ਨਾ ਹੀ 30 ਤੋਂ ਵੱਧ ਚੱਲ ਸਕਦੇ ਆ। 30 ਤੇ ਆਪਾਂ ਕਨਸਟੈਂਟ ਹੋ ਕੇ ਚੱਲਣਾ ਆ। Falso, ਕਿਉਂਕਿ ਸਾਈਨ ਬੋਰਡ ਸਾਨੂੰ ਕਹਿ ਰਿਹਾ ਹੈ ਘੱਟ ਤੋਂ ਘੱਟ ਤੁਸੀਂ 30 ਤੇ ਚੱਲਣਾ ਆ। ਅਗਲਾ ਸਵਾਲ, segnale raffigurato, ਜਿਹੜਾ ਦਿਖਾਇਆ ਗਿਆ ਸਿਗਨਲ ਆ, ਇਹ un segnale di indicazione, ਇਸ਼ਾਰਿਆਂ ਵਾਲਾ ਸਿਗਨਲ ਆ ਇਹ ਕੋਈ? Falso, ਕਿਉਂਕਿ ਇਹ ਸਿਗਨਲ ਆ obbligo ਵਾਲਾ।
ਅਗਲਾ ਸਵਾਲ, Segnale raffigurato vieta la circolazione। Vieta ਇੱਥੇ ਬਹੁਤ ਵਾਰੀ ਯੂਜ਼ ਹੋਇਆ ਤੇ ਤੁਸੀਂ ਯਾਦ ਕਰ ਲਿਓ, ਜ਼ਰੂਰੀ ਆ। Vieta ਹੁੰਦਾ ਹੈ ਜੀ ਮਨਾਹੀ, la circolazione ਚੱਲਣ ਦੀ। ਸਾਈਨ ਬੋਰਡ 'ਚ ਚੱਲਣ ਦੀ ਮਨਾਹੀ ਆ i veicoli, ਉਹਨਾਂ ਗੱਡੀਆਂ ਨੂੰ, che non sono in grado, ਜਿਹੜੀ ਚੱਲਣ ਦੀ ਹਾਲਤ ਵਿੱਚ ਨਹੀਂ ਹੈਗੀ, di marciare, ਚੱਲਣ ਦੀ ਹਾਲਤ ਵਿੱਚ ਨਹੀਂ ਹੈਗੀ, ਘੱਟ ਤੋਂ ਘੱਟ ਵੀ 30 ਕਿਲੋਮੀਟਰ, ਯਾਨੀ ਕਿ ਜਿਹੜੀ ਗੱਡੀਆਂ 30 ਕਿਲੋਮੀਟਰ ਤੱਕ ਵੀ ਨਹੀਂ ਜਾ ਸਕਦੀ, ਉਹਨਾਂ ਨੂੰ ਚੱਲਣ ਦੀ ਇੱਥੇ ਮਨਾਹੀ ਲੱਗੀ ਆ। Vero। ਅਗਲਾ ਸਵਾਲ, Segnale raffigurato prescrive un limite minimo di velocità। ਇਹ ਸਾਈਨ ਬੋਰਡ ਦਾ ਮਤਲਬ ਆ ਜੀ, ਯਾਨੀ ਕਿ ਸਾਈਨ ਬੋਰਡ ਦੇ ਉੱਤੇ ਉਹ ਸਪੀਡ ਲਿਖੀ ਗਈ ਆ ਜਿਹੜੀ ਕਿ ਮਿਨੀਮਮ ਸਪੀਡ ਆ ਉਸ ਰੋਡ ਦੀ। Vero। ਅਗਲਾ ਸਵਾਲ, Segnale raffigurato obbliga a mantenere una velocità non inferiore a 30 km। Segnale raffigurato obbliga, ਜ਼ਰੂਰੀ ਕਰਦਾ ਆ, a mantenere, ਇੱਕ ਮੇਨਟੇਨ ਕਰਨੀ, una velocità, ਉਹ ਵਾਲੀ ਸਪੀਡ ਜਿਹੜੀ ਕਿ non inferiore ਹੁੰਦਾ ਹੈ ਜੀ, ਜਿਹੜੀ ਅੰਦਰ ਨਾ ਹੋਵੇ 30 ਕਿਲੋਮੀਟਰ, ਯਾਨੀ ਕਿ ਜਿਹੜੀ ਕਿ 30 ਕਿਲੋਮੀਟਰ ਦੇ ਅੰਦਰ ਨਾ ਹੋਵੇ, ਉਹ ਸਾਨੂੰ ਮੇਨਟੇਨ ਕਰਨ ਲਈ ਸਪੀਡ ਕਹਿ ਰਿਹਾ ਹੈ, ਜਿਵੇਂ ਕਿ 40, 50, ਉਹ ਮੇਨਟੇਨ ਕਰਨ ਲਈ ਕਹਿ ਰਿਹਾ ਹੈ। Vero। ਅਗਲਾ ਸਵਾਲ, In presenza del segnale raffigurato, ਜਿੱਥੇ ਵੀ ਤੁਹਾਨੂੰ ਸਾਈਨ ਬੋਰਡ ਮਿਲੇਗਾ, è consentito circolare, ਉੱਥੇ ਚੱਲਣ ਦੀ ਇਜਾਜ਼ਤ ਆ, entro i limiti massimi di velocità vigenti per quella strada। Okay, ਇਹ ਸਾਈਨ ਬੋਰਡ ਤੁਹਾਨੂੰ ਇਜਾਜ਼ਤ ਦਿੰਦਾ ਆ ਉਸ ਸੜਕ ਦੀ ਜਿੰਨੀ ਵੀ ਮੈਕਸੀਮਮ ਲਿਮਿਟ ਦੀ ਸਪੀਡ ਹੋਏਗੀ, ਜਿਵੇਂ ਨਾਲ ਲਓ 90, 110, ਜਿੰਨੀ ਵੀ ਉਸ ਸੜਕ ਦੇ ਉੱਤੇ ਲਿਮਿਟਿਡ ਮੈਕਸੀਮਮ ਸਪੀਡ ਆ, ਉਹ 'ਤੇ ਤੁਹਾਨੂੰ ਚੱਲਣ ਦੀ ਇਜਾਜ਼ਤ ਦਿੰਦਾ ਆ। Vero, ਕਿਉਂਕਿ ਇੱਥੇ ਗੱਲ ਹੋ ਰਹੀ ਆ ਮਿਨੀਮਮ, ਤੁਸੀਂ 30 ਤੋਂ ਥੱਲੇ ਨਹੀਂ ਜਾ ਸਕਦੇ ਤੇ ਮੈਕਸੀਮਮ ਤੱਕ ਜਾ ਸਕਦੇ ਹੋ। ਅਗਲਾ ਸਵਾਲ, Segnale raffigurato consente, ਇਜਾਜ਼ਤ ਦਿੰਦਾ ਜਿਹੜਾ ਸਾਈਨ ਬੋਰਡ ਆ, ਉਹ ਇਜਾਜ਼ਤ ਦਿੰਦਾ ਆ alla circolazione, ਚੱਲਣ ਦੀ, ai veicoli, ਉਹਨਾਂ ਗੱਡੀਆਂ ਨੂੰ, che procedono a velocità uguale o superiore a quella indicata। Okay, sign board ਤੁਹਾਨੂੰ ਇਜਾਜ਼ਤ ਦਿੰਦਾ ਹੈ ਚੱਲਣ ਦੀ ਉਹਨਾਂ ਗੱਡੀਆਂ ਨੂੰ ਜਿਹੜੀ ਕਿ ਉਹ ਸਪੀਡ ਤੱਕ ਜਾ ਸਕਦੀਆਂ ਨੇ, ਯਾਨੀ ਕਿ ਜਿਹੜਾ ਤੁਹਾਨੂੰ ਸਾਈਨ ਬੋਰਡ ਦਿਖਾਇਆ ਉਹਦੇ uguale, ਬਰਾਬਰ ਹੋ ਸਕਦੀਆਂ ਨੇ, ਬਰਾਬਰ ਚੱਲ ਸਕਦੀਆਂ ਨੇ, ਜਾਂ superiore, ਉਹਦੋਂ ਉੱਤੇ ਜਾ ਸਕਦੀਆਂ ਨੇ। Vero। ਅਗਲਾ ਸਵਾਲ, Segnale raffigurato indica il limite massimo di velocità। ਇੱਥੇ ਕੋਈ ਮੈਕਸਿਮਮ ਸਪੀਡ ਦੀ ਗੱਲ ਹੋ ਰਹੀ ਆ। Massimo ਹੁੰਦਾ ਹੈ ਜੀ ਮੈਕਸਿਮਮ ਤੇ minimo minimum. ਇੱਥੇ ਕੋਈ massimo maximum speed limit ਦੀ ਗੱਲ ਹੋ ਰਹੀ ਆ? Falso, ਕਿਉਂਕਿ ਇੱਥੇ ਗੱਲ ਹੋ ਰਹੀ ਆ ਮਿਨੀਮਮ ਸਪੀਡ ਬਾਰੇ। ਅਗਲਾ ਸਵਾਲ, Segnale raffigurato indica che la circolazione è riservata, ਜਿਹੜੀ ਆਵਾਜਾਈ ਆ, circolazione ਆ, ਉਹ ਰਿਜ਼ਰਵ ਕੀਤੀ ਗਈ ਆ a veicoli con velocità massima inferiore a quella indicata।
ਜਿਹੜਾ ਸਾਈਨ ਬੋਰਡ ਤੁਸੀਂ ਦੇਖ ਰਹੇ ਹੋ, ਉਸ ਸੜਕ ਦੇ ਉੱਤੇ ਇੱਕ ਆਵਾਜਾਈ ਰਿਜ਼ਰਵ ਕੀਤੀ ਗਈ ਆ ਉਹਨਾਂ ਗੱਡੀਆਂ ਲਈ ਜਿਹੜੀ ਕਿ ਮੈਕਸੀਮਮ ਸਪੀਡ ਜਿਨ੍ਹਾਂ ਦੀ ਹੁੰਦੀ ਆ 30 ਤੋਂ ਅੰਦਰ ਅੰਦਰ, ਯਾਨੀ ਕਿ ਇੱਥੇ 30 ਦਿਖਾਈ ਗਈ ਆ, ਤਾਂ 30 ਤੋਂ ਅੰਦਰ ਅੰਦਰ ਜਿਨ੍ਹਾਂ ਦੀ ਵੈਲੋਸਿਟੀ ਆ, ਯਾਨੀ ਕਿ ਜਿਵੇਂ ਕੋਈ ਗੱਡੀ 20 'ਤੇ ਜਾ ਸਕਦੀ ਆ, 10 'ਤੇ ਜਾ ਸਕਦੀ ਆ, ਅਤੇ ਉਹਨਾਂ ਨੂੰ ਇੱਥੇ ਚੱਲਣ ਦੀ ਉਹਨਾਂ ਲਈ ਰਿਜ਼ਰਵ ਕੀਤਾ ਗਿਆ ਹੈ ਰੋਡ। Falso। ਅਗਲਾ ਸਵਾਲ, segnale raffigurato ਦਿਖਾਇਆ ਗਿਆ ਸਿਗਨਲ vieta di marciare ਚੱਲਣ ਦੀ ਮਨਾਹੀ ਦਿੰਦਾ ਆ a velocità ਉਸ ਸਪੀਡ ਦੇ ਉੱਤੇ superiore a quella indicata, ਯਾਨੀ ਕਿ ਦਿਖਾਇਆ ਗਿਆ ਸਿਗਨਲ ਉਹ ਸਪੀਡ 'ਤੇ ਚੱਲਣ ਦੀ ਮਨਾਹੀ ਦਿੰਦਾ ਹੈ ਜਿਹੜੀ ਕਿ ਹੋਵੇਗੀ 30 ਤੋਂ ਉੱਤੇ। Falso, ਕਿਉਂਕਿ 30 ਇੱਥੇ ਮਿਨੀਮਮ ਸਪੀਡ ਜਾਂ ਮੈਕਸੀਮਮ ਸਪੀਡ ਨਹੀਂ ਹੈਗੀ। ਅਗਲਾ ਸਵਾਲ, segnale raffigurato consente di marciare। ਇਹ ਤੁਸੀਂ ਬਹੁਤ ਵਾਰ ਇਸ ਚੈਪਟਰ 'ਚ ਪੜ੍ਹਿਆ ਆ, consente di marciare ਤੇ vieta di marciare। ਇਹ ਤੁਸੀਂ ਯਾਦ ਕਰ ਲਿਓ। Consente ਹੁੰਦਾ ਹੈ ਜੀ ਇਜਾਜ਼ਤ ਤੇ vieta ਹੁੰਦਾ ਆ ਮਨਾਹੀ। ਇੱਥੇ ਗੱਲ ਹੋ ਰਹੀ ਆ consente ਯਾਨੀ ਕਿ ਇਜਾਜ਼ਤ ਦੀ। ਇਜਾਜ਼ਤ ਆ ਸਾਨੂੰ ਇੱਥੇ marciare ਚੱਲਣ ਦੀ alla velocità speed ਦੇ ਉੱਤੇ ਜਿਹੜੀ ਕੀ ਆ 25 ਕਿਲੋਮੀਟਰ। Falso, ਕਿਉਂਕਿ ਇੱਥੇ ਮਿਨੀਮਮ ਸਪੀਡ ਆ ਆਪਣੀ 30। ਅਗਲਾ ਸਵਾਲ, segnale raffigurato obbliga ਜ਼ਰੂਰੀ ਆ a mantenere la distanza minima di sicurezza। Distanza di sicurezza ਹੁੰਦਾ ਆ ਜੀ ਜਿਵੇਂ ਕੋਈ ਗੱਡੀ ਚੱਲ ਰਹੀ ਆ ਉਹਦੇ ਵਿੱਚ ਦਾ ਗੈਪ, ਯਾਨੀ ਕਿ ਤੁਸੀਂ 100 'ਤੇ ਚੱਲ ਰਹੇ ਹੋ, 100 ਦੀ ਸਪੀਡ 'ਤੇ, ਅਤੇ ਆਪਾਂ ਅਗਲੀ ਗੱਡੀ ਤੋਂ ਕਿੰਨਾ ਡਿਸਟੈਂਸ ਬਣਾ ਕੇ ਰੱਖਣਾ ਆ, ਉਹਨੂੰ ਆਪਾਂ ਕਹਿੰਦੇ ਹਾਂ ਜੀ distanza di sicurezza। ਉਹ ਵੀ ਆਪਾਂ ਅਗਲੇ ਚੈਪਟਰ 'ਚ ਪੜ੍ਹਾਂਗੇ, ਲੇਕਿਨ ਇੱਥੇ ਇਹ ਸਵਾਲ falso, ਕਿਉਂਕਿ ਸਵਾਲ ਸਾਨੂੰ ਕਹਿ ਰਿਹਾ ਜਿਹੜਾ ਸਾਈਨ ਬੋਰਡ ਤੁਹਾਨੂੰ ਦਿਖਾਇਆ ਗਿਆ ਆ ਉਹ ਸਾਨੂੰ distanza di sicurezza ਦੱਸ ਰਿਹਾ ਕਿ ਕਿੰਨੀ ਬਣਾ ਕੇ ਰੱਖਣੀ ਆ, ਆਪਾਂ 30 ਮੀਟਰ ਬਣਾ ਕੇ ਰੱਖਣੀ ਆ। Falso, ਕਿਉਂਕਿ ਇੱਥੇ ਸਪੀਡ ਹੋ ਰਹੀ ਆ, ਗੱਲ ਹੋ ਰਹੀ ਆ ਸੋਰੀ ਸਪੀਡ ਦੀ। Falso। ਅਗਲਾ ਸਵਾਲ, segnale raffigurato indica il divieto di transito ai veicoli। ਦਿਖਾਇਆ ਗਿਆ ਸਿਗਨਲ ਮਨਾਹੀ ਦਿੰਦਾ ਆ ਚੱਲਣ ਦੀ i veicoli ਉਹਨਾਂ ਗੱਡੀਆਂ ਨੂੰ ਜਿਹੜੀਆਂ ਕਿ massa complessiva superiore a 30 ton, ਯਾਨੀ ਕਿ ਜਿਹੜੀ 30 ਟਨ ਤੋਂ ਉੱਤੇ ਵਾਲੀ ਗੱਡੀਆਂ ਹੁੰਦੀਆਂ ਨੇ, ਵਹੀਕਲ ਹੁੰਦੇ ਨੇ ਜਿਵੇਂ ਕਿ ਟਰੱਕ, ਬੱਸ, 30 ਟਨ ਬਾਰੇ ਦੱਸ ਰਿਹਾ। Falso, ਕਿਉਂਕਿ ਇੱਥੇ ਸਪੀਡ ਬਾਰੇ ਦੱਸ ਰਿਹਾ। ਅਗਲਾ ਸਵਾਲ, segnale raffigurato consente di circolare। Consente ਉਹੀ ਇਜਾਜ਼ਤ, di circolare ਚੱਲਣ ਦੀ, ਇਜਾਜ਼ਤ ਆ ਉੱਥੇ ਚੱਲਣ ਦੀ a velocità ਉਸ ਸਪੀਡ ਦੇ ਅੰਦਰ ਅੰਦਰ, inferiore ਹੁੰਦਾ ਹੈ ਜੀ ਅੰਦਰ, a quella indicata ਉੱਥੇ ਚੱਲਣ ਦੀ ਇਜਾਜ਼ਤ ਆ ਸਪੀਡ ਦਿਖਾਈ ਗਈ ਤੇ ਅੰਦਰ ਅੰਦਰ 30 ਤੋਂ ਅੰਦਰ ਅੰਦਰ ਆਪਾਂ ਉੱਥੇ ਚੱਲ ਸਕਦੇ ਹਾਂ। Falso।
ਲਾਸਟ ਸਵਾਲ, Segnale raffigurato indica la velocità consigliata। Consigliata ਹੁੰਦਾ ਹੈ ਜੀ ਸਲਾਹ ਵਾਲੀ ਸਪੀਡ, ਯਾਨੀ ਕਿ ਤੁਹਾਨੂੰ ਕਈ ਜਗ੍ਹਾ ਤੇ ਸਲਾਹ ਵਾਲੀ ਸਪੀਡ ਵੀ ਦਿਖੇਗੀ, ਆਹ ਵਾਲੀ। ਇਹਦਾ ਮਤਲਬ ਹੁੰਦਾ ਤੁਹਾਨੂੰ ਸਲਾਹ ਦੇਈ ਗਈ ਆ, ਕੋਈ ਇੱਥੇ ਮਨਾਹੀ ਨਹੀਂ ਹੈਗੀ, ਬਸ ਤੁਹਾਨੂੰ ਇੱਕ ਸਲਾਹ ਆ ਕਿ ਤੁਸੀਂ ਇੰਨੀ ਸਪੀਡ ਤੇ ਚੱਲ ਸਕਦੇ ਹੋ। Falso, ਕਿਉਂਕਿ ਇੱਥੇ ਆ ਇਹ obbligo, ਜ਼ਰੂਰੀ। ਓਕੇ, ਆਪਣੇ ਸਾਰੇ ਸਵਾਲ ਸਹੀ ਨੇ। ਬਾਕੀ ਫੋਲੋ ਕਰ ਲਿਓ ਜੀ, ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰ ਦਿਓ ਕਿ ਕਿਸ ਟੌਪਿਕ ਤੇ ਤੁਹਾਨੂੰ ਵੀਡੀਓ ਚਾਹੀਦੀ ਆ, ਆਪਾਂ ਉਹ 'ਤੇ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਬਾਕੀ ਮਿਲਦੇ ਹਾਂ ਅਗਲੇ ਪਾਰਟ 'ਚ। Take care.